7 ਤਰੀਕ ਨੂੰ ਫਿਲਮ ਜ਼ਰੂਰ ਦੇਖਣ ਜਾਇਓ।
ਕਿੰਨੇ ਸਟਾਰ ਦੋਗੇ?
10 out of 10।
ਪੰਜ ਉਂਗਲੇ ਦੇ ਪੰਜ ਸਟਾਰ।
ਜਦੋਂ ਮੈਂ ਟ੍ਰੇਲਰ ਦੇਖਿਆ, ਮੈਨੂੰ ਬਹੁਤ ਵਧੀਆ ਲੱਗੀ ਮੂਵੀ ਵੀ ਸਾਰਿਆਂ ਨੇ ਦੇਖਣ ਜ਼ਰੂਰ ਆਓ ਆਪਣੀ ਫੈਮਿਲੀ ਨਾਲ, ਆਪਣੇ ਫਰੈਂਡਸ ਨਾਲ। ਜਿਸ ਹਿਸਾਬ ਨਾਲ ਟ੍ਰੇਲਰ ਬਣਿਆ, ਮੂਵੀ ਇਹ ਤੋਂ ਵੀ 10 ਗੁਣਾ ਵਧੀਆ ਹੋਊਗੀ, ਸੁਪਰ ਡੂਪਰ ਹੋਊਗੀ।
ਸੋ ਫਿਲਮ ਬਹੁਤ ਵਧੀਆ, ਟ੍ਰੇਲਰ ਤੋਂ ਦੇਖ ਕੇ ਪਤਾ ਲੱਗ ਰਿਹਾ ਕਿ ਫਿਲਮ ਬਹੁਤ ਵਧੀਆ ਹੋਊਗੀ।
ਸਤਿ ਸ਼੍ਰੀ ਅਕਾਲ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਟ੍ਰੇਲਰ ਲਾਂਚ ਹੋ ਗਿਆ ਨੀ ਮੈਂ ਸੱਸ ਕੁੱਟਣੀ ਪਾਰਟ 2, ਤੇ ਇਸ ਮੂਵੀ ਨੂੰ ਲੈ ਕੇ ਬਹੁਤ ਸਾਰੇ ਅੱਜ ਆਪਣੇ 'ਚ ਅੱਜ ਆਰਟਿਸਟ ਪਹੁੰਚੇ ਸੀ ਤੇ ਅੱਜ ਆਪਾਂ ਰਿਵਿਊ ਲੈਣ ਵੀ ਪਹੁੰਚੇ ਹਾਂ ਤੇ ਉੱਥੇ ਹੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੁਖਮਨ ਬਿਲਖੂ। ਉਮੀਦ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ।
ਮੂਵੀ ਦਾ ਟ੍ਰੇਲਰ ਲਾਂਚ ਹੋ ਗਿਆ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਿਆ ਜੀ। ਦੇਖੋ, ਜਦੋਂ ਮੈਂ ਟ੍ਰੇਲਰ ਦੇਖਿਆ, ਮੈਨੂੰ ਬਹੁਤ ਵਧੀਆ ਲੱਗੀ ਮੂਵੀ ਵੀ ਸਾਰਿਆਂ ਨੇ ਦੇਖਣ ਜ਼ਰੂਰ ਆਓ ਆਪਣੀ ਫੈਮਿਲੀ ਨਾਲ, ਆਪਣੇ ਫਰੈਂਡਸ ਨਾਲ। ਇਹ ਮੂਵੀ 'ਚ ਮਤਲਬ ਬਹੁਤ ਵਧੀਆ ਮੈਸੇਜ ਦਿੱਤਾ ਹੋਇਆ ਵਾ ਤੇ ਸਾਰਿਆਂ ਨੇ ਜ਼ਰੂਰ ਦੇਖੋ ਮੂਵੀ ਨੂੰ। ਜਿਸ ਹਿਸਾਬ ਨਾਲ ਟ੍ਰੇਲਰ ਬਣਿਆ, ਮੂਵੀ ਇਹ ਤੋਂ ਵੀ 10 ਗੁਣਾ ਵਧੀਆ ਹੋਊਗੀ, ਸੁਪਰ ਡੂਪਰ ਹੋਊਗੀ।
ਤੇ ਕਿੰਨੇ ਸਟਾਰ ਦੋਗੇ?
10 out of 10।
ਇੰਨਾ ਜ਼ਿਆਦਾ ਵਧੀਆ ਟ੍ਰੇਲਰ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਓਕੇ, ਤੇ ਤੁਸੀਂ ਜਾਂਦੇ ਜਾਂਦੇ ਸੁਨੇਹਾ ਲਾ ਦਿਓ ਵੀ ਨੀ ਮੈਂ ਸੱਸ ਕੁੱਟਣੀ ਪਾਰਟ 2 ਜ਼ਰੂਰ ਦੇਖ ਕੇ ਆਇਓ।
ਨੀ ਮੈਂ ਸੱਸ ਕੁੱਟਣੀ ਪਾਰਟ 2 ਸਾਰਿਆਂ ਨੇ ਜ਼ਰੂਰ ਦੇਖਣ ਜਾਓ। ਮੇਰੇ ਜਿਹੜੇ ਮੈਨੂੰ ਦੇਖ ਰਹੇ ਆ, ਜ਼ਰੂਰ ਜਾਇਓ।
ਹਾਂਜੀ, ਅੱਜ ਨੀ ਮੈਂ ਸੱਸ ਕੁੱਟਣੀ 2 ਦੇ ਆਪਾਂ ਟ੍ਰੇਲਰ ਦੇਖਣ ਪਹੁੰਚੇ ਸੀਗੇ CPR 67 mall. So film ਬਹੁਤ ਵਧੀਆ, ਟ੍ਰੇਲਰ ਤੋਂ ਦੇਖ ਕੇ ਪਤਾ ਲੱਗ ਰਿਹਾ ਕਿ ਫਿਲਮ ਬਹੁਤ ਵਧੀਆ ਹੋਊਗੀ ਤੇ ਤੁਸੀਂ ਵੀ ਸਾਰੇ 7 ਜੂਨ ਨੂੰ ਸਿਨੇਮਾ ਘਰਾਂ 'ਚ, ਆਪਣੇ ਘਰ ਦੇ ਨੇੜੇ ਸਿਨੇਮਾ ਘਰਾਂ 'ਚ ਜ਼ਰੂਰ ਦੇਖਣ ਜਾਇਓ। ਤੁਸੀਂ ਵੀ ਕੁਝ ਕਹਿ ਦਿਓ। ਸਾਰੇ 7 ਜੂਨ ਨੂੰ ਦੇਖਣ ਜ਼ਰੂਰ ਜਾਇਓ।
ਸਾਰੇ 7 ਤਰੀਕ ਨੂੰ ਫਿਲਮ ਜ਼ਰੂਰ ਦੇਖਣ ਜਾਇਓ।
ਮੂਵੀ ਨੂੰ ਕਿੰਨੇ ਕੁ ਸਟਾਰ ਦੇਣਾ ਚਾਹੋ?
ਮੈਂ ਜੀ ਪੰਜੋ ਹੀ ਦਊਂਗਾ ਸਟਾਰ, ਪੰਜ ਉਂਗਲੇ ਦੇ ਪੰਜ ਸਟਾਰ।
ਵੈਸੇ ਤੁਸੀਂ ਮੈਂ ਦੇਖਿਆ ਕਿ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਕੈਮਰਾ ਕਰਦੇ ਹੁੰਦੇ।
ਹਾਂਜੀ।
ਤੇ ਕਿੱਥੋਂ ਕੈਮਰਾ ਕਿੱਥੋਂ ਸਿੱਖਿਆ?
ਕੈਮਰਾ ਸਿੱਖਿਆ ਨਹੀਂ ਹੈ ਜੀ, ਆਪਣੇ ਆਪ ਹੀ ਆ ਗਿਆ।
ਅੱਛਾ, ਤੇ ਤੁਹਾਨੂੰ ਸ਼ੌਂਕ ਕਿੰਨੇ ਪਿਆ ਇਹ?
ਮੈਂ ਪਹਿਲੇ ਨਾ ਆਪਣੀ ਮਤਲਬ ਕਿ ਫੋਟੋ ਖਿਚਾਉਂਦਾ ਸੀ, ਆਪਣੀ ਫੋਟੋ ਖਿਚਾਉਂਦਾ ਸੀਗਾ ਅਤੇ ਜਿਵੇਂ ਜਿਵੇਂ ਅੱਗੇ ਜਾਂਦੇ ਰਹੇ, ਫਿਰ ਕੈਮਰਾ ਵਗੈਰਾ ਮਤਲਬ ਕਿ ਬਾਏ ਕਰਵਾਇਆ ਸੀ ਘਰਦਿਆਂ ਨੇ, ਕਿਹਾ ਕਿ 12ਵੀਂ 'ਚ ਜਦੋਂ ਪਾਸ ਹੋ ਗਿਆ ਤੈਨੂੰ ਕੈਮਰਾ ਲੈ ਦਾਂਗੇ, ਅਤੇ ਮੈਨੂੰ ਪਤਾ ਨਹੀਂ ਸੀਗਾ ਕਿ ਆਪਣੀਆਂ ਫੋਟੋ ਖਿਚਾਉਂਦੇ ਖਿਚਾਉਂਦੇ ਮੈਂ ਇੱਥੇ ਤੱਕ ਪਹੁੰਚ ਜਾਵਾਂਗਾ। ਸੋ ਮਾਣ ਕਿਸਮਤ ਸਭ ਤੋਂ ਵੱਡੀ ਚੀਜ਼ ਹੈ ਮੈਂ ਕਹਿੰਦਾ।
ਕਿਸਮਤ ਹੁੰਦੀ ਹੈ।
ਬਾਕੀ ਮਿਹਨਤ ਵੀ ਆਪਣੀ ਜਗ੍ਹਾ ਚੰਗੀ ਹੈ, ਪਰ ਕਿਸਮਤ ਨਾ ਹੋਈ ਤਾਂ ਸ਼ਾਇਦ ਕੁਛ ਨਹੀਂ ਮਿਲੇਗਾ ਜੀ ਆਪਾਂ ਨੂੰ।
ਤੇ ਤੁਹਾਨੂੰ ਮੂਵੀ ਦਾ ਟ੍ਰੇਲਰ ਦੇਖਿਆ ਅੱਜ ਤੁਸੀਂ, ਕਿਵੇਂ ਦਾ ਲੱਗਿਆ ਕਿ ਇਹੋ ਜਿਹੀ ਮੂਵੀਆਂ ਬਣਨੀ ਚਾਹੀਦੀਆਂ ਨੇ?
ਹਾਂਜੀ, ਬਣਨੀ ਚਾਹੀਦੀ। ਸੱਸ ਤਾਂ ਵੈਸੇ ਹੀ ਕੁੱਟਣੀ ਚਾਹੀਦੀ ਹੈ।
ਕਿਉਂ, ਸੱਸ ਕਿਉਂ ਕੁੱਟਣੀ ਚਾਹੀਦੀ ਆ?
ਨਹੀਂ, ਉਹ ਤਾਂ ਉਹਦੇ 'ਚ ਫਿਲਮ 'ਚ ਦਿਖਾਇਆ ਨਾ ਆਪਾਂ, ਪਰ ਅਸਲ 'ਚ ਚਲੋ ਸੱਸ ਚੰਗੀ ਹੋਵੇ।
7 ਤਰੀਕ ਨੂੰ ਫਿਲਮ ਜ਼ਰੂਰ ਦੇਖਣ ਜਾਇਓ।
ਕਿੰਨੇ ਸਟਾਰ ਦੋਗੇ?
10 out of 10।
ਪੰਜ ਉਂਗਲੇ ਦੇ ਪੰਜ ਸਟਾਰ।
ਜਦੋਂ ਮੈਂ ਟ੍ਰੇਲਰ ਦੇਖਿਆ, ਮੈਨੂੰ ਬਹੁਤ ਵਧੀਆ ਲੱਗੀ ਮੂਵੀ ਵੀ ਸਾਰਿਆਂ ਨੇ ਦੇਖਣ ਜ਼ਰੂਰ ਆਓ ਆਪਣੀ ਫੈਮਿਲੀ ਨਾਲ, ਆਪਣੇ ਫਰੈਂਡਸ ਨਾਲ। ਜਿਸ ਹਿਸਾਬ ਨਾਲ ਟ੍ਰੇਲਰ ਬਣਿਆ, ਮੂਵੀ ਇਹ ਤੋਂ ਵੀ 10 ਗੁਣਾ ਵਧੀਆ ਹੋਊਗੀ, ਸੁਪਰ ਡੂਪਰ ਹੋਊਗੀ।
ਸੋ ਫਿਲਮ ਬਹੁਤ ਵਧੀਆ, ਟ੍ਰੇਲਰ ਤੋਂ ਦੇਖ ਕੇ ਪਤਾ ਲੱਗ ਰਿਹਾ ਕਿ ਫਿਲਮ ਬਹੁਤ ਵਧੀਆ ਹੋਊਗੀ।